ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਹੈ, ਕੋਈ ਵਪਾਰ ਦਾ ਕੰਮ ਨਹੀਂ। ਰੇਟ ਡਿਟੇਲ ਆਪਾਂ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸਿੰਦਰ ਸਿੰਘ ਜੀ।
ਪਿੰਡ ਆ ਗਿਆ ਆਪਣਾ?
ਫੂਲੇ ਵਾਲਾ ਜੀ।
ਪਿੰਡ ਫੂਲੇਵਾਲ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਏਰੀਆ 'ਚ ਆ ਗਿਆ ਆਪਣਾ ਪਿੰਡ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਜੀ?
ਮੈਂ
ਸੋ ਵੀਰੋ, ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਤੇਤੀ ਇੱਕੀ ਪੰਜ ਸੌ ਉਨਾਨਵੇਂ, ਚੁਰਾਨਵੇਂ ਛੇ ਸੌ ਤੇਤੀ ਇੱਕੀ ਪੰਜ ਸੌ ਉਨਾਨਵੇਂ। ਤੇ ਜਿਹੜੀ ਆਪਾਂ ਜੀ ਝੋਟੀ ਦੇਖ ਰਹੇ ਆ, ਸੂਆ ਕਿਹੜਾ ਸੂਰੀ ਆ ਇਹ?
ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ ਸੂਰੀ ਆ। ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਕੁ ਬਾਕੀ ਰਹਿ ਗਏ?
ਪੰਜ ਦਿਨ ਬਾਕੀ।
ਅੱਛਾ, ਪੰਜ ਦਿਨ ਅੱਜ ਇਹਦੇ ਸੂਣ 'ਚ ਬਾਕੀ ਆ।
ਹਾਂਜੀ।
ਆਪਣੀ ਘਰ ਦੀ ਝੋਟੀ ਪਾਲੀ ਵੀ ਆ?
ਹਾਂ, ਘਰ ਦੀ ਜੀ, ਘਰ ਦੀ।
ਤੇ ਪਹਿਲੇ ਸੂਏ ਦੁੱਧ ਇਹਨੇ ਕਿੰਨਾ ਕੁ ਦਿੱਤਾ ਆਪਣੇ ਕੋਲ?
ਇਹਨੇ ਤੇ ਛੇ ਕਿਲੋ ਡੰਗ ਦਿੱਤਾ ਜੀ।
ਅੱਛਾ, ਬਾਰਾਂ ਕਿਲੋ ਦੁੱਧ ਪਲੂਣ ਦਾ ਇਹਨੇ ਪਾਇਆ ਵਾ।
ਹਾਂਜੀ।
ਅੱਛਾ, ਬੱਚੇ ਵਗੈਰਾ ਵੀ ਫਿਰ ਕਹਿੰਦੇ ਭਾਵੇਂ ਚੰਗੇ ਹੀ ਪਾਉਂਦੀ ਆ, ਹਨਾ?
ਆ ਆ ਕੇ।
ਅੱਛਾ, ਆ ਇਹਦੀ ਕੱਟੀ ਪਿਛਲੇ ਸੂਏ ਦੀ ਆ ਗਈ।
ਹਾਂਜੀ।
ਸੋ ਵੀਰੋ, ਪਿਛਲੇ ਸੂਏ ਦੀ ਇਹਦੀ ਕੱਟੀ ਆ ਗਈ ਤੇ ਬੱਚੇ ਵੀ ਖੈਰ ਚੰਗੇ ਪਾਉਂਦੇ ਆ, ਤਕਰੀਬਨ ਤੇਰਾਂ ਚੌਦਾਂ ਮਹੀਨਿਆਂ ਦੀ ਕੱਟੀ ਹੈਗੀ ਆ।
ਹੈਗੀ ਜੀ।
ਤੇ ਅੱਜ ਹੁਣ ਦਿਨ ਪੰਜ ਚਾਰ ਹੀ ਕੱਢਦੀ ਆ।
ਹਾਂਜੀ ਹਾਂਜੀ।
ਟੀਕਾ ਵਗੈਰਾ ਚੰਗਾ ਲੱਗਿਆ ਵਧੀਆ?
ਟੀਕਾ ਪੂਰਾ ਵਧੀਆ ਜੀ।
ਜੀ। ਤੇ ਚੋਣ ਚਵਾ ਦੀ ਕਿਵੇਂ ਪੋਲੀ ਆ? ਵਧੀਆ ਮੁੱਲ ਕੀ ਰੱਖਿਆ ਵੇਚਣ ਵਾਲੇ ਦਾ?
ਪੂਰੀ। ਇਹਦਾ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਜੀ।
ਤੇ ਮਾਨਤਾਨ ਹਾਂ ਨਾ ਜੇ ਆਪਾਂ ਦੇਣੀ ਕਿੰਨੇ ਦੀ ਆ?
ਚਾਲੀ ਕੁ ਤੱਕ ਦੇ ਦਾਂਗੇ।
ਅੱਛਾ, ਇੱਕ ਲੱਖ ਚਾਲੀ ਹਜ਼ਾਰ ਚ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਬਸ ਤੋਰ ਦਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਦੂਜਾ ਸੂਆ ਘਰੇਲੂ ਝੋਟੀ ਸੂਰੀ ਆ, ਮੁੱਲ ਡੇਢ ਲੱਖ ਰੁਪਈਆ, ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ। ਕੱਦ ਕਾਠ, ਸਿੰਗ, ਮੂੰਹ ਮੱਥੇ ਦੀ ਝੋਟੀ ਚੰਗੀ ਆ। ਸੋ <clears throat> ਥਣਾਂ 'ਚ ਸਪੇਸ ਵਗੈਰਾ ਚੰਗੀ ਆ। ਬਾਰਾਂ ਕਿਲੋ ਦੁੱਧ ਪਲੂਣ ਦਾ ਪਹਿਲੇ ਸੂਏ ਚ ਹੋਇਆ ਹੋਇਆ। ਤੇ ਐਤਕੀ ਆਪਾਂ ਅੰਦਾਜ਼ਾ ਲਾਈਏ ਵੀ ਐਸਟੀਮੇਟ ਜਾਂ ਮੰਨ ਕੇ ਚੱਲੇ ਵੀ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਹੈਗੀ ਆ ਜਮਾ।
ਆਰਾਮ ਨਾਲ ਜੀ, ਆਰਾਮ ਨਾਲ।
ਤੇ ਬਾਕੀ ਚੋਣ ਚਵਾ ਦੀ ਪੋਲੀ ਆ ਪੂਰੀ ਜਮਾ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂ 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 ਹਾਂ, ਪੂਰਾ ਲੰਮਾ ਜੀ।
ਸੋ ਵੀਰੋ, ਪਿੰਡ ਫੂਲੇਵਾਲ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹੈਗਾ, ਰਾਮਪੁਰਾ ਦਾ ਪਿੰਡ ਹੈਗਾ, ਢਵਾਲੀ ਦੇ ਨਜ਼ਦੀਕ ਆ ਗਿਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਦੂਜਾ ਸੂਆ ਸੂਣ ਨੂੰ ਪੰਜ ਚਾਰ ਦਿਨ ਬਾਕੀ ਬਾਕੀ ਪਿੰਡ ਫੂਲੇਵਾਲ, ਜ਼ਿਲ੍ਹਾ ਬਠਿੰਡਾ, ਪਿਛਲੇ ਸੂਏ ਦੀ ਕੱਟੀ ਵੀ ਦੀ ਖੜੀ ਆ, ਨੋਟ ਫੋਰ ਸੇਲ ਆ ਵੈਸੇ ਆਪਾਂ ਦਿਖਾਤੀ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।